ਸਭ ਨੂੰ ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਬਹੁਤ ਸਾਰੇ ਖੇਤਾਂ ਦਾ ਅੱਜ ਨਿਰੀਖਣ ਕੀਤਾ, ਜਿਹਦੇ ਵਿੱਚ ਸਭ ਤੋਂ ਜਿਹੜੀ ਵੱਡੀ ਪ੍ਰੋਬਲਮ ਪਾਈ ਗਈ ਉਹ ਮਿਰਚ ਦੀ ਜਿਹੜੀ ਡੰਡੀ ਦਾ ਗਲਣ ਰੋਗ ਹੈ। ਗਲਦੀ ਕਿੱਥੋਂ ਹੈ? ਜਿੱਥੋਂ ਮਿਰਚ ਦੀ ਐਨ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਗੰਢ ਤੋਂ ਸਟਾਰਟ ਹੁੰਦੀ ਹੈ, ਉੱਥੇ ਬਹੁਤ ਜ਼ਿਆਦਾ ਸਮੱਸਿਆ ਹੈ। ਹੈ ਕਿਹੜੇ ਵਾਹਣਾਂ 'ਚ ਹੈ ਜ਼ਿਆਦਾ? ਜਿੱਥੇ ਵਾਹਣਾਂ ਵਿੱਚ ਸੋਰਾ ਪਾਇਆ ਜਾਂਦਾ, ਉੱਥੇ ਸਮੱਸਿਆ ਜ਼ਿਆਦਾ ਹੈ। ਜਿਹੜੇ ਵੀ ਕਿਸਾਨ ਵੀਰ ਆਪਣੇ ਖੇਤ ਜਾਂਦੇ ਆ, ਜ਼ਰੂਰ ਇੱਕ ਵਾਰੀ ਉਹਦੀ ਪੜਚੋਲ ਕਰੋ, ਲਿਫਾਫਾ ਚੱਕ ਕੇ ਦੇਖੋ ਵੀ ਇਹ ਸਮੱਸਿਆ ਤੁਹਾਡੇ ਨਹੀਂ ਹੈਗੀ। ਇਹ ਬੂਟੇ ਇਸ ਤਰ੍ਹਾਂ ਸੁਸਤ ਹੋ ਜਾਂਦੇ ਆ, ਕਲਰ ਡਿਸਕਲਰ ਕਰਕੇ ਖੜ੍ਹ ਜਾਂਦੇ ਆ, ਪੱਤੇ ਮਾੜੇ ਮਾੜੇ ਹਲਕੇ ਜਿਹੇ ਇਕੱਠੇ ਹੋ ਜਾਂਦੇ ਆ। ਇਹ ਜਿਹੇ ਪੌਦੇ ਬਹੁਤ ਸਾਰੇ ਤੁਹਾਨੂੰ ਵਾਹਣ ਦੇ ਵਿੱਚ ਸਟਾਰਟਿੰਗ ਵਿੱਚ ਇਹ ਬੂਟੇ ਮਿਲਣਗੇ, ਕੋਈ ਵਾਹਣ 'ਚੋਂ ਇੱਕ ਵੱਟ 'ਚੋਂ ਪੰਜ, ਸੱਤ, ਚਾਰ ਐਂ ਵੱਧਦੇ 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 ਵਧੀ ਜਾਂਦੇ ਰਹਿੰਦੇ ਆ। ਸੋ ਜਿਹੜੇ ਵੀ ਕਿਸਾਨ ਵੀਰ ਦੇ ਇਹ ਸਮੱਸਿਆ ਹੋਈ, ਤੁਸੀਂ ਆਪਾਂ ਉਹਦੀ ਹੁਣੇ ਜਿਹੜਾ ਟਰੀਟਮੈਂਟ ਆ ਉਹ ਕਰਕੇ ਉਹਨੂੰ ਸੈੱਟ ਕਰ ਲਾਂਗੇ। ਬਾਅਦ ਵਿੱਚ ਕੀ ਹੁੰਦਾ, ਪਿਛਲੀ ਵਾਰ ਬਹੁਤ ਵੱਡੀ ਸਮੱਸਿਆ ਸੀ, ਬਹੁਤ ਜ਼ਿਆਦਾ ਮਿਰਚਾਂ ਦੇ ਬੂਟੇ ਸੁੱਕੇ ਸੀਗੇ, ਲੇਕਿਨ ਉਹ ਉਮਰ ਦੇ ਵਿੱਚ ਥੋੜ੍ਹਾ ਸਰਵਾਈਵ ਕਰਨਾ ਥੋੜ੍ਹਾ ਜਿਹਾ ਕਿਸਾਨ ਵੀਰੋ ਔਖਾ ਹੋ ਜਾਂਦਾ। ਸੋ ਜਿਨ੍ਹਾਂ ਦੇ ਖੇਤ 'ਚ ਇਹ ਸਮੱਸਿਆ ਹੈਗੀ ਹੈ, ਤੁਸੀਂ ਸਾਡਾ ਕੰਟੈਕਟ ਨੰਬਰ ਅਸੀਂ ਡਿਸਪਲੇ 'ਤੇ ਦੇਵਾਂਗੇ, ਸਾਨੂੰ ਫੋਨ ਕਰਕੇ ਦੱਸ ਸਕਦੇ ਹੋ। ਅਸੀਂ ਖੇਤ ਦਾ ਜਾ ਕੇ ਦੇਖ ਵੀ ਜਾਵਾਂਗੇ, ਤੁਹਾਨੂੰ ਮੈਡੀਸਨ ਲਿਖ ਕੇ ਦੇ ਜਾਂਗੇ, ਕੋਈ ਗੱਲ ਨਹੀਂ, ਤੁਸੀਂ ਲੈ ਕੇ ਇਹ ਕਰਿਓ ਤਾਂ ਜੋ ਜਿਹੜਾ ਆਪਣਾ ਨੁਕਸਾਨ ਹੈ ਅੱਗੇ ਜਾ ਕੇ ਇਹ ਨਾ ਹੋਵੇ। ਸੋ ਇਹਨੇ ਨਾ ਕਾਫੀ ਵਾਹਣ ਬਹੁਤ ਜ਼ਿਆਦਾ ਵਿੱਚੋਂ ਵੱਟਾ ਖਾਲੀ ਕਰ ਦਿੰਦੀ ਹੈ, ਬਿਮਾਰੀ ਬਹੁਤ ਚੰਦਰੀ ਹੈ ਇਹ। ਫਿਰ ਵੀ ਆਪਾਂ ਇਹਦਾ ਕਰਕੇ ਜਿਹੜਾ ਟਰੀਟਮੈਂਟ ਹੈ ਸਟਾਰਟ ਕਰ ਦਈਏ, ਜੋ ਆਪਾਂ ਨੂੰ ਸਮੱਸਿਆ ਅੱਗੇ ਜਾ ਕੇ ਨਾ ਆਵੇ। ਬਾਕੀ ਦਾ ਜਿਹੜੇ ਕਿਸਾਨ ਵੀਰ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕੈਂਚੀਆਂ। ਵੀਡੀਓ ਅੱਗੇ ਲਾਇਕ ਤੇ ਸ਼ੇਅਰ ਕਰਿਆ ਕਰੋ, ਕਿਉਂਕਿ ਜਿਹੜੇ ਨਵੇਂ ਕਿਸਾਨ ਆਪਣੇ ਫਾਰਮ ਸਭ ਨੂੰ ਪਤਾ ਲੱਗ ਗਿਆ ਕਿ ਵੀਡੀਓ ਪਹੁੰਚ ਜਾਂਦੀ ਹੈ ਤਾਂ ਥੋੜ੍ਹਾ ਸੌਖਾ ਹੋ ਜਾਂਦਾ ਹੈ। ਤੁਹਾਡੇ ਲਈ ਹਰ ਟਾਈਮ ਤਿਆਰ ਰਹਿਣ ਵਾਲੀ ਪਾਰਟੀ ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕੈਂਚੀਆਂ। ਸਤਿ ਸ਼੍ਰੀ ਅਕਾਲ।